ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਹਾਂ ਪਿੰਡ ਕਰਮਗੜ੍ਹ ਬਾਈ ਵਿੱਕੀ ਕੋਲੇ। ਹਾਂਜੀ, ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਗਿਆਰਾਂ ਸਾਢੇ ਛੇ ਜਾਂ ਚੌਦਾਂ ਸੱਤ ਦੀ ਟਰਾਲੀਆਂ। ਹਾਂਜੀ ਬਾਈ, ਆਪਾਂ ਵਿੱਕੀ ਬਾਈ ਨਾਲ ਕਰਦੇ ਹਾਂ ਗੱਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਹੋ?
ਠੀਕ ਠਾਕ ਜੀ।
ਹਾਂਜੀ ਬਾਈ, ਆਪਾਂ ਅੱਜ ਚੌਦਾਂ ਫੁੱਟੀ ਟਰਾਲੀ ਤੋਂ ਸ਼ੁਰੂ ਕਰਦੇ ਹਾਂ। ਬਾਈ ਕੀ ਮਾਲ ਮੂਲ ਲੱਗਿਆ ਹੋਇਆ ਟਰਾਲੀ ਨੂੰ?
ਬਾਈ ਇਹਦੇ ਚੌਦਾਂ ਫੁੱਟ ਲੰਮੀ ਆ, ਸੱਤ ਫੁੱਟ ਚੌੜੀ ਆ, ਟਾਟਾ ਸੇਲ ਦਾ ਮਾਲ ਲੱਗਿਆ ਬਾਈ ਇਹਦੇ।
ਠੀਕ ਹੈ ਜੀ। ਬਾਈ ਇਹਦਾ ਵੇਟ ਵੂਟ ਕਿੰਨਾ ਕਹੂਗਾ?
ਵੇਟ ਇਹਦਾ ਅਠਾਈ ਤੋਂ ਉਨੱਤੀ ਕੁਇੰਟਲ ਹੋਊ ਜੀ।
ਠੀਕ ਹੈ ਜੀ। ਤੇ ਇਹਦੇ ਬਾਈ ਪੰਪ ਪੰਪ ਕਿਵੇਂ ਲੱਗੇ ਪਏ ਨੇਗੇ?
ਪੰਪ ਬਾਈ ਦੋ ਲੱਗੇ ਹੋਏ ਨੇ, ਪੰਪ ਡਬਲ ਪੰਪ ਹੁੰਦਾ ਜੀ ਇਹਦੇ।
ਦੇਖ ਲਓ ਬਾਈ ਜੀ, ਡਬਲ ਜੈਕ ਦੇ ਵਿੱਚ ਆ। ਬਾਈ ਕਹਿੰਦਾ ਪੁੱਠੇ ਜੈਕਾਂ ਦੇ ਵਿੱਚ ਤਿਆਰ ਹੋਈ ਵੀ ਆ ਟਰਾਲੀ।
ਹਾਂਜੀ।
ਬਹੁਤ ਹੀ ਸ਼ਾਨਦਾਰ ਲੁੱਕ ਟਰਾਲੀ ਨੂੰ ਦਿੱਤੀ ਵੀ ਹੈਗੀ, ਦੇਖ ਸਕਦੇ ਹੋ ਤੁਸੀਂ। ਚਾਰ ਸਫੇਰੇ ਟਰਾਲੇ ਦੇ ਜਾਲੀ ਵੀ ਲੱਗੀ ਵੀ ਹੈਗੀ, ਮਗਰ ਸਿੱਧੂ ਮੂਸੇ ਵਾਲੇ ਦਾ ਫਲੈਕਸ ਵੀ ਲੱਗਿਆ ਹੋਇਆ। ਦੇਖ ਰਹੇ ਹਾਂ ਗਿਆਰਾਂ ਸਾਢੇ ਛੇ। ਬਾਈ ਇਹਦੇ ਬਾਰੇ ਥੋੜੀ ਜਾਣਕਾਰੀ ਦਵੋਗੇ?
ਇਹ ਬਾਈ ਗਿਆਰਾਂ ਸਾਢੇ ਛੇ ਦਾ ਟਰਾਲਾ ਗਾ।
ਹਾਂਜੀ, ਇਹਦੀ ਚਾਸੀ ਬਾਈ?
ਚਾਸੀ ਬਾਈ ਦਸ ਇੰਚੀ ਹੈਗੀ।
ਤੇ ਥੱਲੇ ਬਾਈ ਇਹਦੇ ਮਾਲ ਮੂਲ ਕਿਵੇਂ ਲੱਗਿਆ ਹੋਇਆ?
ਮਾਲ ਬਾਈ ਐਮਸੀ ਦੇ ਮਾਲ 'ਚ ਤਿਆਰ ਹੈਗੀ। ਚਾਸੀ ਵੀ ਐਮਸੀ ਦੀ ਆ, ਬੱਤੇ ਵੀ ਐਮਸੀ ਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਉੱਪਰ ਬਾਈ ਉਹ ਚਾਸੀ ਉੱਠਦੀ ਆ, ਉਹ ਵੀ ਐਮਸੀ ਦੀ ਹੈਗੀ।
ਠੀਕ ਹੈ ਜੀ। ਬਾਈ ਕਹਿੰਦਾ ਐਮਸੀ ਦੇ ਮਾਲ ਤੇ ਆ।
ਹਾਂਜੀ।
ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸ਼ਾਨਦਾਰ ਟਰਾਲੀ ਹੈ ਵੀ। ਬਾਈ ਇਹਦੇ ਜਾਲੀ ਜੂਲੀ ਲੱਗੀ ਵੀ ਆ ਚਾਰ ਸਪੇਰੇ?
ਜਾਲੀ ਚਾਰ ਸਪਰੇ ਲੱਗੀ ਹੋਈ ਆ ਬਾਈ।
ਠੀਕ ਹੈ ਜੀ।
ਇਹ ਤਾਂ ਕੱਲ ਭਰਤ ਵਾਲਿਆਂ ਕੋਲੇ ਗਈ ਸੀ ਟਰਾਲੀ, ਹੁਣ ਕੱਢ ਕੇ ਗਏ ਨੇ ਬੰਦੇ।
ਠੀਕ ਹੈ ਜੀ, ਠੀਕ ਹੈ। ਬਾਈ ਕਹਿੰਦਾ ਚੱਲੀ ਵੀ ਟਰਾਲੀ ਹੈਗੀ, ਬਹੁਤ ਵਧੀਆ ਲੁੱਕ ਟਰਾਲੀ ਦੀ ਤਿਆਰ ਹੋਈ ਵੀ ਆ।
ਹਾਂ।
ਤੇ ਬਾਈ ਅੱਗੇ ਗੱਲ ਕਰਦੇ ਆ ਗਿਆਰਾਂ ਸਾਢੇ ਛੇ ਫੇਰ ਆ ਜੀ।
ਇਹ ਵੀ ਬਾਈ ਗਿਆਰਾਂ ਸਾਢੇ ਛੇ ਆ ਟਰਾਲੀ।
ਠੀਕ ਹੈ ਜੀ। ਇਹਦੇ ਮੂਹਰੇ
ਇਹ ਵੀ ਦਸ ਇੰਚੀ ਚਾਸੀ ਚ ਤਿਆਰ ਆ ਬਾਈ ਜੀ।
ਠੀਕ ਹੈ ਜੀ।
ਐਮਸੀ ਦਾ ਮਾਲ ਇਹਦੇ ਲੱਗਿਆ ਬਾਈ ਜੀ ਸਾਰਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਚਾਰ ਇੰਚੀ ਹਿੱਸਾ ਗਾ ਤੇ ਦਸ ਨਟੀਆਂ ਹੱਬਾਂ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਅੱਗੇ ਬਾਈ ਕੋਲੇ ਇਹ ਤਿੰਨੇ ਟਰਾਲੀਆਂ ਇੱਕੋ ਮਾਲ ਦੀਆਂ ਨੇ। ਤੇ ਆਹ ਬਾਈ ਥੋੜੀ ਜੀ ਬਾਈ ਕਹਿੰਦਾ ਸ਼ਾਨਦਾਰ ਲੁੱਕ 'ਚ ਤਿਆਰ ਹੈਗੀ, ਤੇ ਇਹ ਵੀ ਤੁਸੀਂ ਦੇਖ ਸਕਦੇ ਹੋ।
ਇਹ ਥੋੜੀ ਜਿਹੀ ਕੁਆਲਿਟੀ ਦਾ ਫਰਕ ਹੈ ਜੀ ਇਹਦਾ।
ਠੀਕ ਹੈ ਜੀ। ਕਿਵੇਂ ਬਾਈ ਦੱਸ ਸਕਦੇ ਹੋ ਵੀ ਕੁਆਲਿਟੀ ਕਿਵੇਂ ਵੀ ਫਰਕ?
ਹਾਂ ਜੀ, ਸਾਰਾ ਕੁਝ ਦੱਸ ਸਕਦੇ ਹਾਂ ਜੀ।
ਠੀਕ ਹੈ ਜੀ। ਬਾਈ ਦੋ ਸੌ ਥੋੜੀ ਬਹੁਤੀ ਜਾਣਕਾਰੀ।
ਇੱਕ ਤਾਂ ਜੀ ਜਿਵੇਂ ਹੁਣ ਅੱਜ ਅੱਜ ਕੱਲ੍ਹ ਦੀ ਜਨਰੇਸ਼ਨ ਸਟਿੱਕਰ ਭਾਲਦੀ ਆ, ਸਟਿੱਕਰ ਲਵਾਏ ਹੋਏ ਨੇ ਜੀ ਟਰਾਲੀ ਦੇ।
ਹਾਂਜੀ।
ਇੱਕ ਟੂਲ ਟਾਲ ਥੱਲੇ ਆ ਜੀ ਇਹਨਾਂ ਦੇ ਟੂਲ।
ਹਾਂਜੀ।
ਤੇ ਇੱਕ ਜੀ ਬੈੱਡ ਤੇ ਜਾਲੀ ਜੂਲੀ ਵਧੀਆ ਲੱਗੀ ਵੀ ਆ, ਟੌਪ ਕੁਆਲਿਟੀ ਆ ਮੰਨ ਕੇ ਚੱਲੋ।
ਠੀਕ ਹੈ ਜੀ।
ਗੱਲ ਪਤਾ ਕੀ ਆ ਬਾਈ, ਅਗਲਾ ਕਹਿੰਦਾ ਯਾਰ ਡਾਲਾ ਜੇਸੀਬੀ ਨੇ ਧੱਕਤਾ, ਉਹਦੇ ਵਿੱਚ ਨਾ ਕੁਆਲਿਟੀ ਘੱਟ ਹੁੰਦੀ ਹੈਗੀ।
ਹਾਂਜੀ। ਹਾਂਜੀ।
ਹੁਣ ਆਪਣੇ ਚਾਰ ਦੋ ਦਾ ਬੱਤਾ ਲਵਾਇਆ ਹੋਇਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹਦੇ ਨਾਲ ਬਾਈ ਲੁੱਕ ਵੀ ਬਹੁਤ ਸ਼ਾਨਦਾਰ ਹੋ ਗਈ।
ਹਾਂਜੀ। ਨਹੀਂ,
ਤੇ ਬਾਕੀ ਬਾਈ ਕਹਿੰਦਾ ਵੀ ਇਹ ਜੇਸੀਬੀ ਤੇ ਭਾਰ ਭਾਰੇ ਕੰਮ ਖਾਤਰ ਚੱਲ ਸਕਦੀ ਹੈ ਟਰਾਲੀ।
ਗੱਲ ਪਤਾ ਕੀ ਹੈ ਜੀ, ਉਹ ਡਾਲਾ ਤੇ ਇਹਦੀ ਕੁਆਲਿਟੀ ਦਾ ਫਰਕ ਹੁੰਦਾ ਜੀ।
ਠੀਕ ਹੈ ਜੀ। ਇਹ ਵੀ ਟਰਾਲੀ ਬਹੁਤ ਸ਼ਾਨਦਾਰ।
ਹੁਣ ਇਹਦੇ ਚਾਰ ਦੋ ਦਾ ਬੱਤਾ ਡਾਲੇ ਤੇ ਲਵਾਇਆ ਹੋਇਆ, ਡਾਲਾ ਭਾਰੀ ਹੋ ਜਾਂਦਾ, ਜੇਸੀਬੀ ਨਾਲ ਧੱਕਿਆ ਨਹੀਂ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਵੀ ਬਾਈ ਕੋਲ ਟਰਾਲੀਆਂ ਬਹੁਤ ਸ਼ਾਨਦਾਰ ਨੇ। ਬਾਈ ਕਹਿੰਦਾ ਇੱਕ ਦੋ ਟਰਾਲੀਆਂ ਇਹਦੇ ਨਾਲ ਦੀਆਂ ਸੇਲ ਹੋ ਗਈਆਂ। ਤੇ ਦੇਖ ਸਕਦੇ ਹੋ ਜੀ, ਕਸਟਮਰ ਦੀ ਡਿਮਾਂਡ ਦੇ ਹਿਸਾਬ ਨਾਲ ਬਾਈ ਟਰਾਲੀਆਂ ਤਿਆਰ ਕਰਵਾਉਂਦਾ। ਬਾਈ ਕੋਲੇ ਭੰਡਾਰ ਲੱਗਿਆ ਹੋਇਆ ਟਰਾਲੀਆਂ ਦਾ। ਇੱਧਰ ਬਾਈ ਗੱਲ ਕਰੀਏ ਆਹ ਟਰਾਲੀ ਦੀ।
ਇਹ ਬਾਈ ਟਾਟਾ ਸੇਲ ਦੇ ਮਾਲ ਚ ਆ, ਚੌਵੀ ਕੁਇੰਟਲ ਵਜਨ ਆ ਜੀ ਇਹਦਾ।
ਠੀਕ ਹੈ ਜੀ।
ਟੋਟਲ ਮਾਲ ਸੇਲ ਦਾਗਾ।
ਠੀਕ ਹੈ ਜੀ, ਦੇਖ ਸਕਦੇ ਹੋ ਬਾਈ, ਕੱਲੀ ਕੱਲੀ ਮੋਹਰ ਲੱਗੀ ਪਈ ਆ।
ਹਾਂਜੀ, ਇਹਦੀ ਅੱਠ ਇੰਚੀ ਚਾਸੀ ਆ, ਸਾਰੀ ਭਰੀ ਵੀ ਆ।
ਤੇ ਠੀਕ ਹੈ ਜੀ। ਠੀਕ ਹੈ ਜੀ, ਬਾਈ ਕਹਿੰਦਾ ਅੱਠ ਇੰਚ ਜੱਸ।
ਜੇ ਕਿਸੇ ਭਰਤ ਵਾਲੇ ਨੂੰ ਲੋੜ ਆ, ਬੇਦਾਗ ਟਾਇਰ ਨੇ ਤੇ
ਠੀਕ ਹੈ ਜੀ, ਪੈਂਤੀ ਤੋਂ ਚਾਲੀ ਪੈਸੇ ਬਾਈ ਦੱਸ ਰਿਹਾ ਗਾ।
ਚਾਲੀ ਕੁ ਪੈਸੇ ਟਾਇਰ ਨੇ ਜੀ, ਮੰਨ ਕੇ ਚੱਲੋ।
ਠੀਕ ਹੈ ਜੀ,
ਸਾਰਾ ਮਾਲ ਸੇਲ ਦਾ, ਛੋਟੇ ਗਾਡਰ ਵੀ, ਵੱਡੇ ਵੀ ਤੇ ਬੱਤਾ ਵੀ ਤੇ ਚੈਨਰ ਵੀ।
ਥੋੜੀ ਜਿਹੀ ਧੂੜ ਪਈ ਹੋਣ ਕਰਕੇ ਬਾਈ ਨਜ਼ਰ ਨਹੀਂ ਆ ਰਿਹਾ। ਬਾਈ ਕਹਿੰਦਾ ਆਪਣੀ ਗਾਰੰਟੀ ਆ ਕੱਲੀ ਕੱਲੀ ਚੀਜ਼ ਦੀ। ਤੇ
ਇਹ ਟਰਾਲੀ ਤਾਂ ਆਪਾਂ ਚੌਵੀ ਕੁਇੰਟਲ weight ਆ ਜੀ ਇਹਦਾ।
ਠੀਕ ਹੈ ਜੀ, ਕਿੱਥੋਂ ਦੀ ਬਣੀ ਬੁਣੀ ਵੀ ਆ ਬਾਈ ਇਹ?
ਇਹ ਮਾਹੌ ਰਾਣੇ ਵਾਲੇ ਮਿਸਤਰੀਆਂ ਦੀ ਬਣੀ ਵੀ ਹੈ ਜੀ।
ਠੀਕ ਹੈ ਜੀ, ਇਹਦਾ ਡਾਲਾ ਇੱਧਰ ਸਾਈਡ ਤੇ ਪਿਆ।
ਡਾਲਾ ਸਾਈਡ ਤੇ ਪਿਆ। ਇਹ ਅੱਜ ਹੀ ਆਈ ਆ ਜੀ, ਜੀ ਜਾਲੀ ਲਾ ਕੇ।
ਠੀਕ ਹੈ ਜੀ।